ਇੱਕ ਮੋਟਰਸਾਈਕਲ ਔਰ ਇੱਕ ਐਕਟਿਵਾ ਦੇ ਉੱਪਰ ਲੜਕੇ ਆਏ, ਉਹਨਾਂ ਨਾਲ ਆ ਕੇ ਉਹਨਾਂ ਨਾਲ ਹੱਥੋਂ ਪਾਈ ਕੀਤੀ ਔਰ ਸਨੈਚਿੰਗ ਕੀਤੀ, ਕੋਈ ਸੱਟਾਂ ਵੀ ਮਾਰੀਆਂ।
ਜਿਹੜਾ ਮੁਕੇਸ਼ ਵੱਲੋਂ ਜੋ ਕੰਪਲੇਂਟ ਲਿਖਾਈ ਗਈ ਸੀਗੀ ਜੀ, ਉਹ ਕੁਝ ਲਿਖਾਇਆ ਗਿਆ ਸੀਗਾ ਕੰਪਲੇਂਟ ਦੇ ਵਿੱਚ, ਉਹੀ ਕੁਝ ਬਰਾਮਦ ਹੋਇਆ?
ਬਿਲਕੁਲ, ਜੋ ਉਹਨਾਂ ਨੇ ਲਿਖਾਇਆ ਸੀ ਉਹਦੇ ਵਿੱਚ ਅਜੇ ਇੱਕ ਰਿੰਗ ਜਿਹੜੀ ਹੈਗੀ, ਉਹ ਜਿਹੜੇ ਦੂਸਰੇ ਮੁੰਡੇ ਅਰੈਸਟ ਹੋਣ ਵਾਲੇ ਰਹਿੰਦੇ ਦੋ, ਉਹਨਾਂ ਤੋਂ ਹੋ ਸਕਦਾ ਵੀ ਉਹਨਾਂ ਤੋਂ ਬਰਾਮਦਗੀ ਹੋਵੇ।
ਕੀ ਹੈਗਾ, ਲਗਾਤਾਰ ਸਨੈਚਿੰਗ ਦੀ ਵਾਰਦਾਤਾਂ ਦੁਬਾਰਾ ਤੋਂ ਵਧ ਰਹੀਆਂ, ਕਿਤੇ ਨਾ ਕਿਤੇ ਸ਼ੁਰੂ ਹੋ ਗਈ, ਪੁਲਿਸ ਦਾ ਡਰ ਕਿਤੇ ਨਾ ਕਿਤੇ ਖਤਮ ਨਜ਼ਰ ਆ ਰਿਹਾ ਵਾ।
ਜਿਸ ਤਰ੍ਹਾਂ ਕਿ ਪਹਿਲਾਂ ਵੀ ਵਾਰਦਾਤਾਂ ਹੁੰਦੀਆਂ ਸੀ ਔਰ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ, ਜਿਹੜੇ ਅਰੈਸਟ ਹੋਣ ਤੋਂ ਬਾਅਦ ਜਿਹੜੇ ਬੇਲ ਬੂਲ ਤੇ ਆ ਜਾਂਦੇ ਨੇ, ਉਹ ਆਪਣਾ ਆ ਕੇ ਵਾਰਦਾਤਾਂ ਨੂੰ ਦੁਬਾਰਾ ਅੰਜਾਮ ਦਿੰਦੇ ਨੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ ਕਿ Ludhiana ਦੇ ਵਿੱਚ ਸੈਕਟਰ 32 ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਗਿਰੋਹ ਨੂੰ ਪੁਲਿਸ ਨੇ ਕਾਬੂ ਕੀਤਾ। ਸੋ ਦੱਸ ਦਈਏ ਕਿ 21 ਤਰੀਕ ਨੂੰ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਉਸ ਤੋਂ ਬਾਅਦ 3 ਦਿਨ ਬਾਅਦ ਹੀ ਜਿਹੜੇ ਉਹ ਰਿਕਵਰੀ ਕੀਤੇ ਗਏ। ਗੱਲਬਾਤ ਕਰ ਲੈਂਦੇ ਹਾਂ। ਸਰ, ਇੱਕ ਵਾਰਦਾਤ ਹੋਈ ਸੀਗੀ ਸੈਕਟਰ 32 ਦੇ ਵਿੱਚ, ਇੱਕ ਮੋਟਰਸਾਈਕਲ ਸਵਾਰ ਸੀਗਾ ਤੇ ਉਸ ਦੇ ਨਾਲ ਕੋਈ ਮੁੰਦਰੀਆਂ ਵਗੈਰਾ ਖੋਈਆਂ ਗਈਆਂ ਸੀਗੀਆਂ, ਕੀ ਸੀਗਾ ਪੂਰਾ ਮਾਮਲਾ?
21-22 ਦੀ ਰਾਤ ਨੂੰ 32 ਸੈਕਟਰ ਦੇ ਵਿੱਚ ਮੁਕੇਸ਼ ਕਪੂਰ ਨਾਮ ਦੇ ਆਦਮੀ ਜਿਹੜਾ ਕਿ ਆਪਣੇ ਘਰ ਦੇ ਬਾਹਰ ਖੜੇ ਸੀਗੇ ਰਾਤ ਦੇ ਟਾਈਮ ਤੇ, ਤੇ ਦੋ, ਇੱਕ ਮੋਟਰਸਾਈਕਲ ਔਰ ਇੱਕ ਐਕਟਿਵਾ ਦੇ ਉੱਪਰ ਲੜਕੇ ਆਏ, ਉਹਨਾਂ ਨਾਲ ਆ ਕੇ ਉਹਨਾਂ ਨਾਲ ਹੱਥੋਂ ਪਾਈ ਕੀਤੀ ਔਰ ਸਨੈਚਿੰਗ ਕੀਤੀ, ਕੋਈ ਸੱਟਾਂ ਵੀ ਮਾਰੀਆਂ। ਸੱਟਾਂ ਮਾਰਨ ਤੋਂ ਬਾਅਦ ਉਹਨਾਂ ਤੋਂ ਜਿਹੜਾ ਮੋਬਾਈਲ, ਚੇਨ, ਮੁੰਦਰੀਆਂ ਵਗੈਰਾ ਸਨੈਚ ਕਰਕੇ ਲੈ ਗਏ। ਉਸ ਚੀਜ਼ ਨੂੰ ਸਾਡੇ ਡਿਵੀਜ਼ਨ ਨੰਬਰ 7 ਦੇ ਇੰਸਪੈਕਟਰ ਸਾਹਿਬ ਔਰ ਸਾਡੇ ACP East mister Sumit Sood, ਉਹਨਾਂ ਨੇ ਆਪਣੀਆਂ ਟੀਮਾਂ ਲਾ ਕੇ ਉਹਨੂੰ ਟਰੇਸ ਕੀਤਾ ਤੇ ਟਰੇਸ ਕਰਨ ਤੋਂ ਬਾਅਦ ਅੱਜ ਉਹਦੇ ਵਿੱਚ ਚਾਰ ਆਰੋਪੀ ਜਿਹੜੇ ਹੈਗੇ ਆ ਅਰੈਸਟ ਕੀਤੇ ਗਏ ਤੇ ਅਰੈਸਟ ਕਰਨ ਤੋਂ ਉਹਨਾਂ ਤੋਂ ਇੱਕ ਐਕਟਿਵਾ, ਇੱਕ ਮੋਟਰਸਾਈਕਲ, ਚੇਨ ਦਾ ਜਿਹੜੇ ਹੈਗੇ ਉਹ ਬਰਾਮਦ ਕੀਤੇ ਗਏ। ਬਾਕੀ ਉਹਨਾਂ ਦਾ ਰਿਮਾਂਡ ਲੈ ਕੇ ਅੱਗੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਵੇ।
ਸਰ, ਬਿਲਕੁਲ, ਜਿਹੜਾ ਮੁਕੇਸ਼ ਵੱਲੋਂ ਜੋ ਕੰਪਲੇਂਟ ਲਿਖਾਈ ਗਈ ਸੀਗੀ ਜੀ, ਉਹ ਕੁਝ ਲਿਖਾਇਆ ਗਿਆ ਸੀਗਾ ਕੰਪਲੇਂਟ ਦੇ ਵਿੱਚ, ਉਹੀ ਕੁਝ ਬਰਾਮਦ ਹੋਇਆ?
ਬਿਲਕੁਲ, ਜੋ ਉਹਨਾਂ ਨੇ ਲਿਖਾਇਆ ਸੀ ਉਹਦੇ ਵਿੱਚ ਅਜੇ ਇੱਕ ਰਿੰਗ ਜਿਹੜੀ ਹੈਗੀ, ਉਹ ਜਿਹੜੇ ਦੂਸਰੇ ਮੁੰਡੇ ਅਰੈਸਟ ਹੋਣ ਵਾਲੇ ਰਹਿੰਦੇ ਦੋ, ਉਹਨਾਂ ਤੋਂ ਹੋ ਸਕਦਾ ਵੀ ਉਹਨਾਂ ਤੋਂ ਬਰਾਮਦਗੀ ਹੋਵੇ। ਬਾਕੀ ਰਿਮਾਂਡ ਲੈ ਕੇ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ ਤੇ ਫਰਦਰ ਉਹਦੇ ਵਿੱਚ ਜੋ ਵੀ ਹੋਏਗਾ ਕਰਦਾ।
ਜੀ ਸਰ, ਇਹ ਕਿੰਨੇ ਜਣੇ ਅਰੈਸਟ ਹੋਏ ਆ ਅੱਜ ਫਿਲਹਾਲ?
ਚਾਰ ਬੰਦੇ ਅਰੈਸਟ ਕਰ ਲਏ, ਚਾਰ ਦੋਸ਼ੀ ਅਰੈਸਟ ਕੀਤੇ ਆ ਔਰ ਇਹ ਜਿੰਨੀ ਇਹ ਬਰਾਮਦਗੀ ਇਹਨਾਂ ਚੌਂ ਕੋਲੋਂ ਹੋਈ ਹੈ, ਜੇ ਦੋ ਬੰਦੇ ਦੋਸ਼ੀ ਅਰੈਸਟ ਕਰਨੇ ਬਾਕੀ ਨੇ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਸੀਗੇ?
ਇਹ ਲੋਕਲ ਅਲੱਗ-ਅਲੱਗ ਕਲੋਨੀਆਂ ਦੇ ਰਹਿਣ ਵਾਲੇ ਨੇ, ਕੋਈ ਮੁੰਡੀਆਂ ਦਾ ਹੈ, ਕੋਈ ਗੋਬਿੰਦ ਨਗਰ ਦਾ, ਕੋਈ ਆਪਣਾ ਗਣੇਸ਼ ਨਗਰ, ਇਸ ਤਰ੍ਹਾਂ ਅਲੱਗ-ਅਲੱਗ ਰਹਿਣ ਵਾਲੇ।
ਸਰ, ਇਹਨਾਂ ਦੀ ਚਾਰਾਂ ਦੀ ਉਮਰ ਤਕਰੀਬਨ ਕਿੰਨੀ ਕੁ ਹੈਗੀ ਹੈ ਜਿਹੜੀ ਇਹ ਵਾਰਦਾਤ ਕਰਦੇ ਸੀ?
ਇਹ ਮੋਸਟ ਪ੍ਰੋਬਬਲੀ ਜਿਹੜੇ ਹੈਗੇ ਆ 19 ਤੋਂ 24-25 ਦੇ ਵਿੱਚ ਇਸ ਏਜ ਦੇ ਹੀ ਨੇ ਸਾਰੇ।
ਜੀ, ਇਹਨਾਂ ਦੇ ਉੱਤੇ ਪਹਿਲਾਂ ਵੀ ਕੋਈ ਪਰਚੇ ਦਰਜ ਨੇ ਇਦਾਂ ਦੀ ਵਾਰਦਾਤ ਕਰਨ ਦੇ?
ਇੱਕ ਲੜਕੇ ਦੇ ਉੱਪਰ ਪਹਿਲਾਂ ਵੀ ਤਿੰਨ ਕੇਸ ਦਰਜ, ਪਤਾ ਲੱਗਿਆ ਵੀ ਤਿੰਨ ਕੇਸ ਦਰਜ ਹੈਗੇ ਨੇ ਤੇ ਦੂਸਰਿਆਂ ਦਾ ਅਜੇ ਪ੍ਰੀਵੀਅਸ ਰਿਕਾਰਡ ਜਿਹੜਾ ਅਲੱਗ-ਅਲੱਗ ਜਿੱਥੋਂ ਜਿੱਥੋਂ ਦੇ ਹੈਗੇ ਉੱਥੋਂ ਪਤਾ ਕਰਨ ਤੋਂ ਬਾਅਦ ਹੀ ਫਿਰ ਦੱਸ ਪਾਵਾਂਗੇ।
ਸਰ, ਇਹਨਾਂ ਦੇ ਨਾਮ ਕੀ ਹੈਗੇ ਜਿਹੜੇ ਫੜੇ ਗਏ ਆ ਫਿਲਹਾਲ ਹੁਣ?
ਇਹਨਾਂ ਦਾ ਸਾਵਨ ਹਿਮਾਂਸ਼ੂ, ਮਹਾਂਵੀਰ ਔਰ ਵਨੀਤ ਨਾਮ ਦੇ ਲੜਕੇ ਜਿਹੜੇ ਹੈਗੇ, ਚਾਰ ਅਰੈਸਟ ਹੋ ਚੁੱਕੇ ਹਨ।
ਸਰ, ਕਾਰਨ ਕੀ ਹੈਗਾ ਲਗਾਤਾਰ ਸਨੈਚਿੰਗ ਦੀ ਵਾਰਦਾਤਾਂ ਦੁਬਾਰਾ ਤੋਂ ਵਧ ਰਹੀਆਂ, ਕਿਤੇ ਨਾ ਕਿਤੇ ਸ਼ੁਰੂ ਹੋ ਗਈ, ਪੁਲਿਸ ਦਾ ਡਰ ਕਿਤੇ ਨਾ ਕਿਤੇ ਖਤਮ ਨਜ਼ਰ ਆ ਰਿਹਾ ਵਾ ਸਨੈਚਰਾਂ ਦੇ ਵਿੱਚ, ਜਾਂ ਕਾਰਨ ਕੀ ਹੈਗਾ, ਕਿਉਂ ਵਧ ਰਿਹਾ?
ਨਹੀਂ, ਜਿਸ ਤਰ੍ਹਾਂ ਕਿ ਪਹਿਲਾਂ ਵੀ ਵਾਰਦਾਤਾਂ ਹੁੰਦੀਆਂ ਸੀ ਔਰ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ, ਜਿਹੜੇ ਅਰੈਸਟ ਹੋਣ ਤੋਂ ਬਾਅਦ ਜਿਹੜੇ ਬੇਲ ਬੂਲ ਤੇ ਆ ਜਾਂਦੇ ਨੇ, ਉਹ ਆਪਣਾ ਆ ਕੇ ਵਾਰਦਾਤਾਂ ਨੂੰ ਦੁਬਾਰਾ ਅੰਜਾਮ ਦਿੰਦੇ ਨੇ। ਇਸ ਕਰਕੇ ਜਿਹੜੀਆਂ ਇਹ ਆਪਾਂ ਨੂੰ ਲੱਗਦਾ, ਪਰ ਪ੍ਰੀਵੀਅਸ ਵੀ ਸਾਰੇ ਹੀ ਕਮਿਸ਼ਨਰੇਟ ਦੇ ਵਿੱਚ ਬਹੁਤ ਜ਼ਿਆਦਾ ਸਨੈਚਿੰਗ ਦੇ ਜਿਹੜੇ ਹੈਗੇ ਸਨੈਚਰ ਅਰੈਸਟ ਕੀਤੇ ਗਏ ਨੇ ਔਰ ਉਹਨਾਂ ਦੇ ਪਰਚੇ ਦਰਜ ਕੀਤੇ ਗਏ ਨੇ।
ਬਿਲਕੁਲ ਸਰ, ਜਿਹੜੇ ਇਹੋ ਜਿਹਾ ਵਾਰਦਾਤ ਕਰਦੇ ਨੇ ਸਨੈਚਰ ਨੇ, ਇਹਨਾਂ ਨੂੰ ਕੀ ਨਿਰਦੇਸ਼ ਦੇਣਾ ਚਾਹੋਗੇ?
ਸਨੈਚਰਾਂ ਦੇ ਵਾਸਤੇ ਤਾਂ ਕੋਈ ਨਿਰਦੇਸ਼ ਨਹੀਂ ਗਾ। ਇਹਦੇ ਵਿੱਚ ਤਾਂ ਇਹੀ ਹੈ ਵੀ ਜਿਹੜਾ ਕ੍ਰਾਈਮ ਕਰੂਗਾ ਉਹ ਫੜਿਆ ਜਾਊਗਾ ਔਰ ਉਹਨੂੰ ਬਿਲਕੁਲ ਕਿਸੇ ਤਰੀਕੇ ਨਾਲ ਵੀ ਬਖਸ਼ਿਆ ਨਹੀਂ ਜਾਏਗਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਬਿਲਕੁਲ, ਸੋ ਦੱਸ ਦਈਏ ADCP 4 ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ। ਉਹਨਾਂ ਦਾ ਕਹਿਣਾ ਕਿ ਸੈਕਟਰ 32 ਦੇ ਵਿੱਚ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਉਹਦੇ ਵਿੱਚੋਂ ਚਾਰ ਜਿਹੜੇ ਅਕਿਊਜ਼ਡ ਆ ਉਹ ਗ੍ਰਿਫਤਾਰ ਕੀਤੇ ਗਏ ਨੇ। ਫਿਲਹਾਲ ਹਲੇ ਦੋ ਫਰਾਰ ਨੇ, ਜਲਦ ਉਹ ਵੀ ਫੜੇ ਜਾਣਗੇ, ਉਸ ਤੋਂ ਬਾਅਦ ਉਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਊਗੀ। ਲਗਾਤਾਰ ਪੁਲਿਸ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਜਾਰੀ ਹੈ, ਪਰ ਦੱਸ ਦਈਏ ਕਿ ਜਿਹੜਾ ਕੁਝ ਲਿਖਾਇਆ ਗਿਆ ਸੀਗਾ ਮੁਕੇਸ਼ ਵਜੋਂ, ਉਹੀ ਕੁਝ ਬਰਾਮਦ ਹੋਇਆ, ਫਿਰ ਵੀ ਹਲੇ ਕੁਝ ਬਰਾਮਦਗੀ ਬਾਕੀ ਹੈ। ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਕਿ ਜਿਹੜੇ ਦੋ ਅਕਿਊਜ਼ਡ ਨੇ ਉਹਨਾਂ ਦੇ ਵਿੱਚੋਂ ਕੀ ਕੁਝ ਬਰਾਮਦ ਹੁੰਦਾ, ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖ ਰਹੋ Ludhiana Live, ਮੈਨੇਜਰ ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।